ਅਸਰ ਤੋਂ ਉੱਤੇ ਬਹੁਤ ਵੱਡੀ ਯਾਦਗਾਰ ਹੈ ਫਰਾਨੀ ਬਾਬਾ ਮੰਗੂਰਾਮ ਜੀ ਜਿਹੜੇ ਇੱਕ ਗਦਰੇ ਵਰਗੇ ਦੇ ਨਾਲ ਅਮਰੀਕਾ ਦੇ ਵਿੱਚ ਉਹਨਾਂ ਨੇ ਆਜ਼ਾਦੀ ਲਈ ਸੰਘਰਸ਼ ਕੀਤਾ ਉੱਥੋਂ ਮੈਡੀਕਲ ਤੋਂ ਇੱਥੇ ਆਏ ਤੇ ਜਿਵੇਂ ਕਿਸੇ ਨਵੇਂ ਬੰਦੇ ਦੀ ਪਛਾਣ ਨਹੀਂ ਹੁੰਦੀ 800 ਲੋਕਾਂ ਨੇ ਜਾਦਾ ਉਹਨਾਂ ਨੂੰ ਮਾਨਤਾ ਦੀ ਦਿੱਤੀ ਫਿਰ ਉਹ ਬੇਕਦਰ ਸਾਹਿਬ ਦੇ ਨਾਲ ਰਲ ਕੇ ਜਾਤੀ ਤੇ ਲੱਕ ਜਾਤੀ ਜਾਏ ਕਿਉਂਕਿ ਅਰਤੀ ਚੌਂਕ ਦਾ ਨਾਮ ਹੀ ਹੈ ਪਵित्र रविदास ਜੀ ਜਿਨ੍ਹਾਂ ਨੇ ਬੇਗਮਪੁਰੇ ਦਾ ਅਨੰਤ ਕੀਤਾ ਇਹਦੇ ਅਸੀਂ ਸਾਰੇ ਜਿਹੜੇ ਪੰਜਾਬ ਦੇ ਰਹਿਣ ਵਾਲੇ ਆ ਅਸੀਂ ਚਾਹੁੰਦੇ ਹਾਂ ਕਿ ਸਾਡੀ ਗੱਲ ਵੀ ਬਣੇ ਸਾਨੂੰ ਲਾਰੇ ਲਾਂ ਲੈ ਜਾਣ ਜਿਵੇਂ ਕਾਂਗਰਸ ਨੇ ਕਿਹਾ ਸੀਗਾ ਰੋਟੀ ਕਪੜਾ ਮਕਾਨ ਮੋਦੀ ਜੀ ਕਹਿੰਦਾ ਸਰ ਸਰ ਨੌਕਰੀ ਹੋਊਗੀ ਤੇ ਆਮ ਪਾਰਟੀ ਨੇ ਕਿਹਾ ਚੜੇ ਮਹੀਨੇ ਹਰੇਕ ਵਿਜੀ ਦੇ ਸੈਕਟਾਉਂਟ ਵਿੱਚ 1000 ਰੁਪਿਆ ਪਿਆ ਹੋਊਗਾ ਤੁਹ ਮੇਰਾ ਮਤਲਬ ਹੈ ਗਰੀਬੀ ਥੋੜਾ ਜ਼ਿਆਦਾ ਹੈ ਕੀ ਹੈ ਸਾਡੇ ਰਸਤੇ ਦੇ ਵਿੱਚ ਤੇ ਪਿੰਡਾਂ ਦੇ ਵਿੱਚ ਅੱਜ ਜੇ ਆਪਾਂ ਪਿੰਡਾਂ ਦੇ ਵਿੱਚ ਜਾਈਏ ਜਿੱਥੋਂ ਮੈਂ ਖੜਾ ਹੁੰਦਾ ਹੁੰਦਾ ਹਾਂ ਇੰਨੀ ਗਰੀਬੀ ਹੈ ਕਿ ਜਿਹੜੇ ਰਣੇਟੇ ਸਿੱਖ ਹੈ ਉਹਨਾਂ ਦੇ ਬੱਚਿਆਂ ਦੇ ਕੱਪੜੇ ਫਟੇ ਹੋਏ ਹੈ ਪਤਲੀ ਹੈ ਪਤਲੀ ਲੱਗਦਾ ਹੈ ਜੀ ਹੈ ਕੋਈ ਨਹੀਂ ਆਵਾਮ ਹੈ ਜੀ ਦਾ ਮਤਲਬ ਹੈ ਉਹਨਾਂ ਨੂੰ ਫਰਾਗੀ ਪੂਰੀ ਨਹੀਂ ਮਿਲ ਰਹੀ ਔਰ ਆਪਾ ਸਰਕਾਰ ਆਪਣੇ ਇਿੱਟਲੇ ਪਾਸੇ ਨਾਰੇ ਲਾ ਦਿੰਦੀ ਹੈ ਨਾਰੇ ਲਾ ਕੇ ਫੇਜ ਖੋਲ ਜਾਂਦੀ ਹੈ ਕਿ ਅਸੀਂ ਕਿਹੜੇ ਕਿਹੜੇ ਆਪਣੇ ਮੈਨੀਫੈਸਟੋ ਦੇ ਵਿੱਚ ਬੈਠੇ ਫਿੱਟੇ ਹੈ ਹੁਣ ਜੀ ਆਵਾਮ ਦੇ ਬਾਗ ਲੈ ਲਈਏ ਸਾਨੂੰ ਮੈਲਡੀਆਂ ਬੀਬੀਆਂ ਜਿਨ੍ਹਾਂ ਦੇ ਸਿਰ ਦੇ ਉੱਤੇ ਪੰਡ ਹੋਊਗੀ ਪੱਠਿਆਂ ਦੀ ਉਹ ਪੱਠੇ ਇਕੱਠੇ ਕਰਕੇ ਉਧਰ ਉਧਰ ਫਰੇਲ ਜਵਾਰੀਆਂ ਜੇ ਸ਼ਾਮ ਨੂੰ ਤੁਸੀਂ ਪਿੰਡਾਂ ਵੱਲ ਚਲੋਗੇ ਫਿਰ ਉਹੀ ਬੀਬੀਆਂ ਨੇ ਸਿਰਾਂ ਦੇ ਉੱਤੇ ਚੱਕੇ ਤੇ ਛੋਟੀਆਂ ਛੋਟੀਆਂ ਲਖੜਾ ਕੀ ਫੰਡ ਉਹਨਾਂ ਦੇ ਸੈੱਟ ਜਿੱਟ ਤੇ ਹੋਊਗੀ ਇਹ ਰਾਤ ਦੀ ਰੋਟੀ ਕਿਵੇਂ ਬਣਾਉਣੀ ਹੈ ਕਿਉਂਕਿ ਸਰ ਤੇ ਕੋਈ ਗੈਸ ਕੋਈ ਕੇਜੂਸੀਨ ਦਾ ਚੁਣਾ ਹੈ ਨਹੀਂਗਾ ਔਰ ਇੱਕ ਕੀ ਕਮਰਾ ਹੈਗਾ ਜਿੱਥੇ ਤੀਵੀ ਮਾਨਸੰਦਰੀ ਹੈ ਉਹਨਾਂ ਦੀ ਜ਼ਵਾਨ ਤੇ ਯਾਦੇ ਦਵਾਈਆਂ ਦੇ ਉਹ ਵੀ ਉਸੇ ਕਮਰੇ ਦੇ ਵਿੱਚ ਉਹ ਤੇ ਉਹਨਾਂ ਦਾ ਮੁੰਡਾ ਉਹ ਵੀ ਉਸੇ ਕਮਿਊਨਿਟੀ ਵਿੱਚ ਤੇ ਜਦੋਂ ਖਰਾਕੇ ਦੀ ਸਰਦੀ ਪੈਂਦੀ ਹੈ ਸਿਆਲ ਚ ਜੇ ਉਹਨਾਂ ਕੋਲੇ ਡੰਗਰ ਵੱਛਾ ਹੈਗਾ ਫਿਰ ਉਹ ਡੰਗਰ ਵੀ ਉਸੇ ਕਮਿਊਨਿਟੀ ਵਿੱਚ ਆਉਂਦਾ ਫਿਰ ਤੁਸੀਂ ਦੇਖੋ 1947 ਤੋਂ ਬਾਅਦ ਸਾਨੂੰ ਕਿੰਨੇ ਵਜੇ ਕੀਤੇ ਗਏ ਹੈ ਕਿੰਨੀ ਅਸੀਂ ਜਾਤ ਹੋ ਗਈ ਹੈ ਪਰ ਜਨਨਸ਼ੀਲ ਗ੍ਰੀਟਬਨ ਨੂੰ ਰੋਟੀ ਨਹੀਂ ਮਿਲੂਗੀ ਖਰਾਬ ਨਹੀਂ ਮਿਲੂਗੀ ਫਿਰ ਆਜ਼ਾਦੀ ਨੂੰ ਆਪਾਂ ਨੇ ਕੀ ਲੈਣਾ ਹੈ ਦੇਖੋ ਜੇ ਤਾਂ ਇਹ ਕੁਸ਼ ਕਰਨ ਸਰਕਾਰਾਂ ਨੇ ਕਰਨ ਪਰ ਜੇ ਕਾਰਨ ਦੀ ਹੈ ਰੋਟੀ ਕਪੜਾ ਮਕਾਨ ਧਰਤਾਂ ਰਸ ਨੌਕਰੀ ਜਮਾ ਲਈ ਕੋਈ ਨੌਕਰੀ ਨਹੀਂ ਕੋਈ ਹਜ਼ਾਰ ਤਿਆ ਨਹੀਂ ਹੈ ਕੋਈ ਕੁਸ਼ ਨਹੀਂ ਹੈ ਗੜਖ ਦੀ ਟੋਟ ਕਦੇ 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 ਕਿਸੇ ਚੀਜ਼ ਦੀ ਟੋਟ ਹੈ ਕੀ ਹੈ ਇੱਕ ਗਰੀਬਾਂ ਦੀ ਜਿੰਦਗੀ ਇਸ ਬੁੱਲਫ ਨੇ ਹਰਾਮ ਜੀ ਬਣਾ ਕੇ ਕੀਤੀ ਹੋਈ ਹੈ